ਜੈਟ ਏਅਰਵੇਜ਼ ਸਿਲੈਕਟਡ ਸੀਗਾ ਪੰਜ ਸਾਲ ਪਹਿਲਾਂ, ਫਲਾਈਟ ਸਟੂਅਰਡ।
ਠੀਕ ਠੀਕ ਹੈ।
ਮੈਂ ਜੌਬ ਛੱਡ ਕੇ ਆਇਆ ਆਪਣੀ, ਲੱਖ ਰੁਪਏ ਸੈਲਰੀ ਸੀ ਮੇਰੀ, ਕਿਉਂਕਿ ਮੈਨੂੰ ਆਪਣਾ ਬਿਜ਼ਨਸ ਵਧਾਉਣਾ ਸੀਗਾ।
ਠੀਕ ਹੈ। ਠੀਕ ਹੈ।
ਤੇ ਮੈਂ ਹੁਣ ਬਸ ਅਗਲੇ ਮਹੀਨੇ ਤੋਂ ਹੀ, ਡੇਢ ਦੋ ਮਹੀਨੇ 'ਚ ਆਪਣੀ ਬ੍ਰਾਂਡਿੰਗ ਸ਼ੁਰੂ ਕਰ ਰਿਹਾ ਐਗ ਦੀ, ਆਪਣੀ ਕੁਆਲਿਟੀ ਬਣਾ ਕੇ ਵੇਚਾਂਗੇ ਮਾਰਕੀਟ 'ਚ।
ਓਕੇ।
ਇਹ ਬਿਜ਼ਨਸ ਉੱਥੇ ਫੇਲ ਹੁੰਦੇ।
ਹਾਂ।
ਤੁਹਾਨੂੰ ਨੌਲੇਜ ਨਹੀਂ ਤਾਂ ਤੁਸੀਂ ਕੰਮ ਕਰਕੇ ਬਹਿ ਜਾਓ, ਤਾਂ ਉਸ ਗੱਲ ਦਾ ਫਿਰ
ਹਾਂ, ਉਹ ਨੁਕਸਾਨ ਹੀ ਨੁਕਸਾਨ।
ਉਹ ਨਹੀਂ ਹੈ। ਬਿਲਕੁਲ। ਅਸੀਂ ਬਾਹਰ ਗਏ ਨੌਕਰੀ ਕਰਨ, ਬੰਬੇ ਰਹਿ ਕੇ ਆਇਆ ਮੈਂ, ਦਿੱਲੀ ਰਹਿ ਕੇ ਆਇਆ।
ਠੀਕ ਹੈ।
ਹੁਣ ਤੁਸੀਂ ਚਾਹੇ ਲੱਖ ਰੁਪਏ ਕਮਾ ਲਓ, ਦੋ ਲੱਖ ਵੀ ਕਮਾ ਲਓ, ਪੰਜਾਹ ਹਜ਼ਾਰ ਕਮਾ ਲਓ, ਪਰ ਤੁਸੀਂ ਹੈਗੇ ਨੌਕਰ ਹੋ, ਤੁਹਾਡਾ ਬੌਸ ਹੈ ਕੋਈ।
ਹਾਂ। ਹਾਂ।
ਤੁਸੀਂ ਸਵੇਰੇ ਉੱਠ ਕੇ ਉਹਨੇ ਟਾਈਮ ਤੇ ਡਿਊਟੀ ਤੇ ਜਾਣਾ ਹੈ, ਜੇ ਨਹੀਂ ਗਏ ਉਹੀ ਪਨਿਸ਼ਮੈਂਟ ਹੈ ਤੁਹਾਨੂੰ, ਉਹੀ ਸਾਰਾ ਕੁਝ ਹੈ, ਤੁਸੀਂ ਫੋਲੋ ਕਰਨਾ ਹੈ।
ਬਿਲਕੁਲ। ਹਾਂ।
ਤੇ ਸ਼ੁਰੂ ਤੋਂ ਅਸੀਂ ਜੋ ਇਨਵਾਇਰਨਮੈਂਟ ਮਿਲਿਆ ਸਾਨੂੰ ਵੀ ਇੱਕ ਆਪਣਾ, ਅਸੀਂ ਆਪਣੇ ਬੌਸ ਹਾਂ।
ਹੂੰ। ਹਾਂ, ਸਭ ਤੋਂ ਪਹਿਲੀ ਗੱਲ
ਸਭ ਤੋਂ ਪਹਿਲੀ ਗੱਲ ਕਿ ਆਪਣੀ ਸੈਲਫ ਰਿਸਪੈਕਟ ਆਪਣੇ ਹੱਥ 'ਚ ਹੈ ਉਰੇ, ਉੱਥੇ ਕਿਸੇ ਦੇ ਹੱਥ 'ਚ ਹੈ, ਸਿੱਧੀ ਜੀ ਗੱਲ ਹੈ।
ਹਾਂ, ਬਿਲਕੁਲ। ਸਿੱਧੀ, ਬਿਲਕੁਲ।
ਤੇ ਦੂਜੀ ਗੱਲ ਇੱਕ ਚੀਜ਼ ਹੁੰਦੀ ਆ, ਚਲੋ ਕਿ ਆਪਾਂ ਕੋਈ ਧੰਦਾ ਹੈਗਾ ਵੀ ਉਹ ਅੱਗੇ ਵਧਣ ਤੇ ਨਹੀਂ ਹੈ ਜਾਂ ਉਹਦਾ ਕੋਈ ਸਕੋਪ ਨਹੀਂ ਹੈ। ਇਹ ਇੰਡਸਟਰੀ ਤਾਂ ਦੇਖੋ ਵਧਣ ਵਧਣ ਤੇ ਹੀ ਹੈ।
ਬਦਲਦੇ।
ਆਂਡਾ ਇਹੋ ਜਿਹੀ ਚੀਜ਼ ਹੈ, ਪ੍ਰੋਟੀਨ ਬੇਸਡ ਚੀਜ਼ ਹੈ, ਜੋ ਡਾਕਟਰ ਬੱਚਿਆਂ ਨੂੰ ਸਲਾਹ ਦਿੰਦੇ ਆ, ਸਿੱਧੀ ਜਿਹੀ ਗੱਲ ਹੈ।
ਹੂੰ।
ਮੇਰਾ ਨਾਮ ਹੈ ਜੀ ਵਿਕਰਮਜੀਤ।
ਅੱਜ ਆਪਾਂ ਗੱਲ ਕਰਨ ਲੱਗੇ ਹਾਂ ਪੋਲਟਰੀ ਫਾਰਮ ਬਾਰੇ, ਵੀ ਜਿਹੜਾ ਤੁਸੀਂ ਮੈਂ ਤੁਸੀਂ ਕਿਹਾ ਸੀ ਬਹੁਤ ਸਮੇਂ ਤੋਂ ਰਨ ਕਰ ਰਹੇ ਹੋ।
ਹਾਂਜੀ। ਹੂੰ।
ਤੇ ਪਹਿਲੀ ਗੱਲ ਤਾਂ ਜਿਹੜੀ ਦਿਮਾਗ 'ਚ ਇੱਕ ਗੱਲ ਜਾਂਦੀ ਹੈ ਸਾਰਿਆਂ ਤੋਂ ਵੀ ਤੁਹਾਡੀ ਉਮਰ ਬਹੁਤ ਛੋਟੀ ਹੈ, ਉਮਰ ਦੇ ਬਾਰੇ ਦੱਸੋਗੇ?
ਨਹੀਂ, ਲੱਗਦੀ ਛੋਟੀ ਹੈ, ਹੁਣ ਮੈਂ ਤੀਹ ਸਾਲ ਦਾ।
ਅੱਛਾ, ਵੈਸੇ ਲੱਗਦੇ ਨਹੀਂ, ਉਮਰ ਲੁਕਾਉਂਦੇ ਹੋ ਹੈਂ?
ਹਾਂ, ਲੱਗਦਾ ਨਹੀਂ, ਚਲੋ ਵਧੀਆ ਲੱਗਣੀ ਨਹੀਂ ਚਾਹੀਦੀ।
ਹਾਂ ਹਾਂ, ਨਹੀਂ ਵਧੀਆ ਗੱਲ ਹੈ ਵੀ ਤੁਹਾਡੀ ਜਿਹੜੀ ਬੋਡੀ ਸ਼ੇਪ ਹੈ ਤੇ ਸਰੀਰ ਦਾ ਬਹੁਤ ਵਧੀਆ ਹੈ, ਬਹੁਤ ਸੋਹਣਾ ਹੈ।
ਹਾਂ ਹਾਂਜੀ।
ਤੇ ਹੁਣ ਆਪਾਂ ਗੱਲ ਕਰੀਏ ਵੀ ਜੇ ਪੋਲਟਰੀ ਫਾਰਮ ਤੁਸੀਂ ਕਿੰਨੇ ਕੁ ਸਾਲਾਂ ਤੋਂ ਕਰ ਰਹੇ ਹੋ?
ਨਹੀਂ, ਅੱਜ ਤਾਂ ਦੇਖੋ ਬਚਪਨ ਤੋਂ ਦੇਖਦੇ ਆ ਰਹੇ ਹਾਂ, ਮੇਰੇ ਫਾਦਰ ਸਾਹਿਬ ਕਰਦੇ ਸੀਗੇ।
ਠੀਕ ਠੀਕ ਹੈ ਜੀ।
ਹਾਂ, ਉਹ ਤੋਂ ਪਹਿਲਾਂ ਮੇਰੇ ਦਾਦਾ ਜੀ ਕਰਦੇ ਸੀ।
ਠੀਕ ਹੈ ਜੀ।
ਹੂੰ।
ਤੇ ਉਹੀ ਜਿਹੜਾ ਸੀ ਫੈਮਿਲੀ ਬਿਜ਼ਨਸ ਤੁਸੀਂ ਆਪਣਾ ਲਿਆ।
ਹਾਂਜੀ ਹਾਂਜੀ, ਬਿਲਕੁਲ।
ਤੇ ਹੁਣ ਲਗਭਗ ਤੁਹਾਡੇ ਪੋਲਟਰੀ ਫਾਰਮ ਦੇ ਵਿੱਚ ਜੇ ਆਪਾਂ ਗੱਲ ਕਰੀਏ ਵੀ ਕਿੰਨਿਆਂ ਕੁ ਹੋਣਗੇ?
ਮੁਰਗੀਆਂ ਸਾਡੇ ਕੋਲ ਇਸ ਟਾਈਮ ਹੈਗੀਆਂ ਤੀਹ ਹਜ਼ਾਰ ਮੁਰਗੀਆਂ।
ਤੀਹ ਹਜ਼ਾਰ ਨੂੰ।
ਹਾਂਜੀ
ਤੇ ਇਹ ਫਿਰ ਵਾਰੀ-ਵਾਰੀ ਰੋਟੇਸ਼ਨ ਘੁੰਮਦਾ ਰਹਿੰਦਾ ਹੈ ਜੀ?
ਹਾਂਜੀ ਹਾਂਜੀ। ਇੱਕ ਮੁਰਗੀ ਜਿਵੇਂ ਤੁਸੀਂ ਲਾਓ ਦੋ ਸਾਲ ਚੱਲਦੀ ਹੈ ਜੀ।
ਹਾਂਜੀ
ਹਾਂ, ਬੱਚਾ ਆਉਂਦਾ ਜਿਵੇਂ ਚਾਰ ਮਹੀਨੇ 'ਚ ਮੁਰਗੀ ਤਿਆਰ ਹੋ ਜਾਂਦੀ ਹੈ, ਫਿਰ ਉਹ ਡੇਢ ਸਾਲ ਤੱਕ ਅੰਡਾ ਦਿੰਦੀ ਹੈ, ਫਿਰ
ਹਾਂਜੀ। ਠੀਕ ਹੈ ਜੀ। ਠੀਕ ਹੈ। ਫਿਰ ਉਹਨੂੰ ਤੁਸੀਂ ਸੇਲ ਕਰਦੇ ਹੋ।
ਸੇਲ ਕਰ।
ਤੇ ਤੁਹਾਡਾ ਧਿਆਨ ਜਾਂ ਪੋਲਟਰੀ ਫਾਰਮ ਦੋ ਤਰੀਕੇ ਨਾਲ ਹੈ, ਇੱਕ ਸਿਰਫ ਮੀਟ ਦੇ ਪਰਪਸ 'ਚੋਂ ਕਰਦੇ ਨੇ।
ਹਾਂਜੀ, ਉਹ ਉਹ ਬ੍ਰਾਇਲਰ ਫਾਰਮਿੰਗ ਹੈ, ਇਹ ਪੋਲਟਰੀ ਫਾਰਮਿੰਗ ਚ ਆਉਂਦਾ ਹੈ।
ਠੀਕ ਹੈ ਜੀ।
ਇਹ ਜਿਵੇਂ ਆਂਡੇ ਵਾਲਾ ਹੋ ਗਿਆ, ਉਹ ਚਿਕਨ ਵਾਲਾ ਹੋ ਜਾਂਦਾ।
ਹਾਂਜੀ, ਉਹ ਚਿਕਨ ਵਾਲਾ ਹੋ ਗਿਆ।
ਹਾਂ,
ਤੇ ਤੁਸੀਂ ਆਂਡੇ ਵਾਲੇ ਨੂੰ ਕਿਉਂ ਚੁਣਿਆ, ਕੋਈ ਵਿਸ਼ੇਸ਼ ਕਾਰਨ?
ਆਂਡੇ ਵਾਲਾ ਜੀ ਦੇਖੋ, ਪਹਿਲੀ ਗੱਲ ਤਾਂ ਇਵੇਂ ਹੈ ਕਿ ਥੋੜਾ ਜਿਹਾ ਮਤਲਬ ਇਹ ਜਿਹਾ ਕੁਝ ਨਹੀਂ, ਸ਼ੁਰੂ ਤੋਂ ਸਾਡਾ ਚੱਲਦਾ ਆ ਰਿਹਾ ਪਹਿਲੀ ਗੱਲ ਤਾਂ।
ਹਾਂ, ਮੈਂ ਸ਼ੁਰੂ ਤੋਂ ਆਂਡੇ ਵੱਲ ਹੀ ਚੱਲਦਾ ਆ ਰਿਹਾ।
ਉਹ ਥੋੜਾ ਜਿਹਾ ਬਿਜ਼ਨਸ ਕੀ ਹੈ ਨਾ, ਜੋ ਉਹ ਫਾਰਮਿੰਗ ਹੈ, ਉਹ ਥੋੜਾ ਜਿਹਾ ਤੁਸੀਂ ਲਾਓ ਰਿਸਕੀ ਬਿਜ਼ਨਸ ਹੈ, ਉਹ ਜ਼ਿਆਦਾ ਰਿਸਕੀ ਬਿਜ਼ਨਸ ਹੈ।
ਠੀਕ ਹੈ। ਹਾਂ, ਇਹ ਤੁਹਾਡੀ ਗੱਲ।
ਉਹਦੇ 'ਚ ਰੇਟ ਬਹੁਤ ਫਲਕਚੁਏਸ਼ਨ ਹੁੰਦਾ ਹੈ।
ਹਾਂ,
ਇਹ ਥੋੜਾ ਸਟੇਬਲ ਬਿਜ਼ਨਸ ਹੈ, ਇਹ ਸਟੇਬਲ ਹੈ।
ਇਹ ਸਟੇਬਲ ਹੈ।
ਇਹ ਤਾਂ ਆਪਣਾ ਜਿਵੇਂ ਮੁਰਗੀ ਪੈ ਗਈ, ਉਹਨੇ ਦੋ ਸਾਲ ਤੱਕ ਆਪਣੇ ਕੋਲ ਰਹਿਣਾ ਹੈ। ਉਹਦੇ 'ਚ ਚਾਲੀ ਡੇ ਦਾ ਪ੍ਰੋਸੈਸ ਹੈ, ਬੱਚਾ ਆਇਆ, ਤਿਆਰ ਕਰਿਆ, ਵੇਚਤਾ। ਉਹਦੇ 'ਚ ਲਾਸ ਪ੍ਰੋਫਿਟ ਦੀ ਗੇਮ ਹੋ ਜਾਂਦੀ ਹੈ।
ਹਾਂ,
ਤੇ ਅੱਜ ਕੱਲ੍ਹ ਰੇਟ ਬਹੁਤ ਫਲਕਚੁਏਟ ਹੁੰਦੇ ਆ ਉੱਪਰ ਨੀਚੇ, ਕੁਝ ਘਾਟੇ ਦਾ ਅੱਜ ਕੱਲ੍ਹ ਬਹੁਤ ਪ੍ਰੋਬਲਮ ਰਹਿੰਦੀ ਹੈ।
ਤੇ ਉਹਦੇ 'ਚ ਮਤਲਬ ਰਿਸਕ ਹੈ ਵੀ ਮਹੀਨੇ 'ਚ ਤਿਆਰ ਹੋ ਜਾਂਦਾ ਬੱਚਾ, ਫਿਰ ਆਪਾਂ ਨੂੰ ਕੱਢਣ ਦੀ ਵੀ ਜਲਦੀ ਹੁੰਦੀ ਹੈ, ਹਨਾ, ਵੀ ਬੱਚਾ ਆਪਾਂ ਇੱਕ ਇੱਕਦਮ ਲਾਣੀ ਪੈਂਦੀ ਹੈ ਤੇ ਆਪਾਂ ਮਹੀਨੇ ਦੇ ਵਿੱਚ ਵਿੱਚ ਬੱਚਾ ਕੱਢਣਾ ਵੀ ਹੁੰਦਾ, ਉਸ ਟਾਈਮ ਤੇ ਵੀ ਆਪਣੇ ਦਿਮਾਗ ਤੇ ਥੋੜ੍ਹਾ ਜਿਹਾ ਵਜਨ ਰਹਿੰਦਾ।
ਹਾਂਜੀ ਹਾਂਜੀ ਹਾਂ, ਇਨਵੈਸਟਮੈਂਟ ਵੀ ਇੱਕਦਮ ਲਾਣੀ ਪੈਂਦੀ ਹੈ। ਹਾਂ ਹਾਂ, ਬਿਲਕੁਲ ਬਿਲਕੁਲ।
ਇਹਦੇ 'ਚ ਵਜਨ ਨਹੀਂ ਹੈ ਨਾ।
ਇਹਦੇ ਜਿੰਨਾ ਵਜ਼ਨ ਇਸ ਉਹਦਾ ਉਹਦਾ ਵੀ ਸੀਗਾ ਸਾਡਾ ਬਿਜ਼ਨਸ ਲੋਕਡਾਊਨ ਤੱਕ।
ਹਾਂ, ਇਹ 'ਚ ਆਪਾਂ ਹੂੰ ਠੀਕ ਹੈ।
ਉਹ ਲੋਕਡਾਊਨ ਬਹੁਤ ਜ਼ਿਆਦਾ ਨੁਕਸਾਨ ਹੋਇਆ ਉਹਦੇ 'ਚ, ਫਿਰ ਉਹ ਬੰਦ ਕਰ ਦਿੱਤਾ।
ਹਾਂ, ਲੋਕਡਾਊਨ ਦੇ ਵਿੱਚ ਕਾਫੀ ਨੁਕਸਾਨ ਹੋਇਆ
ਹਾਂਜੀ, ਬਹੁਤ ਮੋਟਾ ਨੁਕਸਾਨ,
ਕਿਉਂਕਿ ਉਦੋਂ ਮਾਲ ਵਿਕੇ ਨਹੀਂ, ਜਿਹੜੀ ਉਹਨਾਂ ਦੀ ਮਾਲ ਰੁਕ ਗਏ ਤੇ ਖੁਰਾਕ ਉਹਨਾਂ ਦੀ ਚੱਲਦੀ ਰਹੀ ਤੇ ਉਹ ਖਰਚਾ ਬਹੁਤ ਜ਼ਿਆਦਾ ਪੈ ਗਿਆ।
ਮਾਲ ਰੁਕ ਗਏ ਨਾ। ਹਾਂ, ਬਹੁਤ ਜ਼ਿਆਦਾ।
ਤੇ ਦਾਣਾ ਵੀ ਮੈਂ ਦੇਖਿਆ ਸੀ ਵੀ ਤੁਸੀਂ ਮਸ਼ੀਨਾਂ ਆਪ ਹੀ ਲਾਈਆਂ, ਸਾਰਾ ਦਾਣਾ ਆਪ ਤਿਆਰ, ਸਾਰਾ ਦਾਣਾ ਹੈ ਕੱਚਾ ਮਾਲ ਲੈ ਕੇ ਫਿਰ ਉਹਨੂੰ ਇੱਥੇ ਮਸ਼ੀਨਾਂ ਲੱਗੀਆਂ ਹੋਈਆਂ, ਮੈਂ ਦੇਖਿਆ ਸੀ ਤੁਹਾਡੀਆਂ ਕਾਫੀ ਵੱਡੀਆਂ ਵੱਡੀਆਂ ਮਸ਼ੀਨਾਂ ਲੱਗੀਆਂ ਨੇ, ਸਾਰਾ ਆਪ ਤਿਆਰ ਕਰਦੇ ਉਹਦੇ 'ਚ।
ਹਾਂਜੀ ਹਾਂਜੀ, ਅਸੀਂ ਆਪ ਤਿਆਰ ਕਰਦੇ ਹਾਂ। ਹਾਂਜੀ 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 ਹਾਂਜੀ। ਮਾਲ ਆਪਾਂ ਆਪਣੇ ਹਿਸਾਬ ਨਾਲ ਤਿਆਰ ਕਰਦੇ ਵੀ ਕੁਆਲਿਟੀ ਕੰਪਰੋਮਾਈਜ਼ ਨਾ ਹੋ।
ਠੀਕ, ਹਾਂ,
ਤੁਸੀਂ ਬਾਹਰੋਂ ਖਰੀਦੋਗੇ ਬਣੀ ਬਣਾਈ ਚੀਜ਼ ਤਾਂ ਉਹ ਕੁਝ ਵੀ ਪਾ ਸਕਦੇ ਆ।
ਠੀਕ ਹੈ।
ਹਾਂ, ਮੈਂ ਪੈਂਦਾ ਜਿਵੇਂ ਮੱਕੀ ਕਿਣਕੀ ਸਭ ਕੁਝ ਪਾ ਦਿੰਦੇ ਆ ਲੋਕ, ਆਪਣੇ ਆਪਣੇ ਉੱਪਰ ਹੈ।
ਤੇ ਹਾਂਜੀ ਹਾਂਜੀ, ਹਾਂ ਹਾਂ, ਬਿਲਕੁਲ।
ਦੇਖੋ ਸਿੱਧੀ ਜਿਹੀ ਗੱਲ ਹੈ, ਉਹਦੇ ਨਾਲ ਹੀ ਕੀ ਹੈ ਕਿ ਤੁਹਾਡੀ ਕੁਆਲਿਟੀ ਬਣ ਜਾਂਦੀ ਹੈ ਐਗ ਦੀ।
ਹੂੰ,
ਇਹ ਬਸ ਹੁਣ ਤੁਸੀਂ ਇੱਕ ਬਿਜ਼ਨਸ ਕਰ ਰਹੇ ਹੋ ਵੀ ਤੁਹਾਡੀ ਥੋੜੀ ਕੋਸਟ ਅੰਡਾ ਦੇ ਦੇਣਾ ਮੁਰਗੀ ਨੇ, ਪਰ ਜਿਹੜਾ ਅੰਦਰ ਦਾ ਯੋਕ ਹੁੰਦਾ ਨਾ ਉਹਦਾ, ਦੇਖੋਗੇ ਆਪਣਾ ਅੰਡਾ ਉਹਦਾ ਡਾਰਕ ਹੋਊਗੀ, ਯੋਕ ਜੋ ਗੋਲੀ ਹੁੰਦੀ ਅੰਦਰ ਦੀ, ਉਹ ਡਾਰਕ ਹੋਊਗੀ, ਉਹ ਮੱਕੀ ਨਾਲ ਬਣਦੀ ਹੈ।
ਹਾਂ, ਠੀਕ ਹੈ। ਹਾਂਜੀ ਹਾਂਜੀ, ਠੀਕ ਹੈ।
ਜੇ ਤੁਸੀਂ ਉਹਨੂੰ ਨੱਕੂ ਬਾਜਰਾ ਚਲਾ ਦੋਗੇ ਫਿਰ ਉਹ ਥੋੜਾ ਜਿਹਾ ਕੁਆਲਿਟੀ ਡਾਊਨ ਹੋ ਜਾਂਦੀ ਹੈ ਬਸ।
ਮਤਲਬ ਇਹ ਤੁਹਾਡਾ ਜਿਹੜਾ ਲੰਬਾ ਚੱਲਿਆ ਇੰਨੇ ਸਾਲਾਂ ਤੋਂ, ਉਹਦੇ ਕਰਕੇ ਤੁਹਾਨੂੰ ਨੌਲੇਜ ਹੈ। ਕਈ ਜਿਹੜੇ ਨਵੇਂ ਮੇਰੇ ਵਰਗੇ ਨੇ, ਉਹਨਾਂ ਨੂੰ ਇਹ ਚੀਜ਼ਾਂ ਦਾ ਨਹੀਂ ਪਤਾ ਹੁੰਦਾ।
ਬਿਲਕੁਲ ਬਿਲਕੁਲ ਬਿਲਕੁਲ। ਨਹੀਂ ਨਹੀਂ ਪਤਾ
ਉਹਨਾਂ ਨੇ ਦੇਖਿਆ ਵੀ ਇੱਥੋਂ ਦਾਣਾ ਮਿਲਦਾ, ਮੁਰਗੀ ਲੈ ਲਈ ਤੇ ਅੰਦਰ ਨੁਕਸਾਨ ਕੀ ਹੋ ਰਿਹਾ, ਉਹ ਚੀਜ਼ਾਂ ਦਾ ਨਹੀਂ ਪਤਾ ਹੁੰਦਾ।
ਬਸ ਬਸ ਉਹ ਚੀਜ਼ਾਂ ਦਾ ਨੌਲੇਜ।
ਇਹ ਤੁਹਾਨੂੰ ਨੌਲੇਜ ਦੇ ਆਧਾਰ ਤੇ, ਐਕਸਪੀਰੀਅੰਸ ਹੈ।
ਹਾਂ, ਇਸੇ ਕਰਕੇ ਮੈਂ ਐਕਚੁਅਲੀ ਮੇਰਾ ਐਕਚੁਅਲੀ ਮਤਲਬ ਮੈਂ ਜੈਟ ਏਅਰਵੇਜ਼ ਸਿਲੈਕਟਡ ਸੀਗਾ ਪੰਜ ਸਾਲ ਪਹਿਲਾਂ, ਫਲਾਈਟ ਸਟੂਅਰਡ।
ਠੀਕ ਹੈ, ਠੀਕ ਹੈ,
ਮੈਂ ਜੌਬ ਛੱਡ ਕੇ ਆਇਆ ਆਪਣੀ, ਲੱਖ ਰੁਪਏ ਸੈਲਰੀ ਸੀ ਮੇਰੀ, ਕਿਉਂਕਿ ਮੈਨੂੰ ਆਪਣਾ ਬਿਜ਼ਨਸ ਵਧਾਉਣਾ ਸੀਗਾ।
ਠੀਕ ਹੈ, ਠੀਕ ਹੈ,
ਤੇ ਮੈਂ ਹੁਣ ਬਸ ਅਗਲੇ ਮਹੀਨੇ ਤੋਂ ਹੀ, ਡੇਢ ਦੋ ਮਹੀਨੇ 'ਚ ਆਪਣੀ ਬ੍ਰਾਂਡਿੰਗ ਸ਼ੁਰੂ ਕਰ ਰਿਹਾ ਐਗ ਦੀ, ਆਪਣੀ ਕੁਆਲਿਟੀ ਬਣਾ ਕੇ ਵੇਚਾਂਗੇ ਮਾਰਕੀਟ 'ਚ।
ਓਕੇ। ਹਾਂ, ਪੜ੍ਹੇ ਲਿਖੇ ਜੇ ਆਉਣ ਇਹਨਾਂ ਖੇਤਰਾਂ ਦੇ ਵਿੱਚ ਤਾਂ ਥੋੜ੍ਹਾ ਜਿਹਾ ਹੈ ਨਾ, ਤੇ ਬਿਲਕੁਲ ਅੱਜ ਕੱਲ੍ਹ ਮੈਂ ਤਾਂ ਸੋਚਿਆ ਵੀ ਜਿਹਨੂੰ ਜ਼ਿਆਦਾ ਬਰੀਕੀ ਨਾਲ ਡੂੰਘਾਈ 'ਚ ਨਹੀਂ ਜਾਂਦਾ, ਉਹ ਇੱਕ ਦਿਨ ਫੇਲ ਹੋਣ ਦੇ ਚਾਂਸ ਜ਼ਿਆਦਾ ਹੁੰਦੇ ਨੇ ਨਾ।
ਬਿਲਕੁਲ ਬਿਲਕੁਲ। ਇਹ ਸੱਚਾਈ ਹੈ, ਬਿਜ਼ਨਸ ਉੱਥੇ ਫੇਲ ਹੁੰਦੇ।
ਹਾਂ
ਤੁਹਾਨੂੰ ਨੌਲੇਜ ਨਹੀਂ ਤਾਂ ਤੁਸੀਂ ਕੰਮ ਕਰਕੇ ਬਹਿ ਜਾਓ ਤਾਂ ਉਸ ਗੱਲ ਦਾ ਫਿਰ
ਹਾਂ, ਉਹ ਨੁਕਸਾਨ ਹੀ ਨੁਕਸਾਨ ਹੈ।
ਉਹ ਨਹੀਂ ਹੈ। ਬਿਲਕੁਲ ਬਿਲਕੁਲ। ਬਲਕਿ ਅੱਜ ਕੱਲ੍ਹ ਤਾਂ ਯੰਗ ਜਨਰੇਸ਼ਨ ਤੇ ਇਸ ਲਾਈਨ 'ਚ ਆਈ ਨਹੀਂ ਰਹੀ,
ਹਾਂ,
ਉਹ ਥੋੜ੍ਹਾ ਜਿਹਾ ਹਟਦੇ ਇਨ ਚੀਜ਼ਾਂ ਤੋਂ।
ਤੇ ਤੁਹਾਨੂੰ ਇਹ ਵਧੀਆ ਲੱਗਦਾ?
ਹਾਂ ਜੀ, ਅਸੀਂ ਤਾਂ ਪਲੇ ਬੜੇ ਹਾਂ ਇਸ, ਸਾਨੂੰ ਤਾਂ ਮਜ਼ਾ ਹੀ ਇਸ ਚੀਜ਼ 'ਚ ਆਉਂਦਾ।
ਨਹੀਂ, ਕਈ ਵਾਰ ਨਾ ਬੰਦਾ ਕਿਸੇ ਚੀਜ਼ 'ਚ ਪਲਿਆ ਬੜਿਆ ਹੁੰਦਾ, ਪਰ ਉਹਨੂੰ ਚੀਜ਼ ਦਾ ਸ਼ੌਂਕ ਹੀ ਨਹੀਂ ਪੈਦਾ ਹੁੰਦਾ।
ਮੈਂ ਤੁਹਾਨੂੰ ਦੱਸ ਦਿੰਦਾ ਐਗਜ਼ਾਮਪਲ, ਹੁਣ ਜਿਵੇਂ ਅਸੀਂ ਰਹੇ ਹਾਂ ਸ਼ੁਰੂ ਤੋਂ, ਅਸੀਂ ਬਾਹਰ ਗਏ ਨੌਕਰੀ ਕਰਨ, ਬੰਬੇ ਰਹਿ ਕੇ ਆਇਆ ਮੈਂ, ਦਿੱਲੀ ਰਹਿ ਕੇ ਆਇਆ।
ਹਾਂਜੀ, ਠੀਕ ਹੈ।
ਹੁਣ ਤੁਸੀਂ ਚਾਹੇ ਲੱਖ ਰੁਪਏ ਕਮਾ ਲਓ, ਦੋ ਲੱਖ ਵੀ ਕਮਾ ਲਓ, ਪੰਜਾਹ ਹਜ਼ਾਰ ਕਮਾ ਲਓ, ਪਰ ਤੁਸੀਂ ਹੈਗੇ ਨੌਕਰ ਹੋ, ਤੁਹਾਡਾ ਬੌਸ ਹੈ ਕੋਈ।
ਹਾਂ ਹਾਂ,
ਤੁਸੀਂ ਸਵੇਰੇ ਉੱਠ ਕੇ ਉਹਨੇ ਟਾਈਮ ਤੇ ਡਿਊਟੀ ਤੇ ਜਾਣਾ ਹੈ, ਜੇ ਨਹੀਂ ਗਏ ਉਹੀ ਪਨਿਸ਼ਮੈਂਟ ਹੈ ਤੁਹਾਨੂੰ, ਉਹੀ ਸਾਰਾ ਕੁਝ ਹੈ, ਤੁਸੀਂ ਫੋਲੋ ਕਰਨਾ ਹੈ।
ਬਿਲਕੁਲ। ਹਾਂ,
ਤੇ ਸ਼ੁਰੂ ਤੋਂ ਅਸੀਂ ਜੋ ਇਨਵਾਇਰਨਮੈਂਟ ਮਿਲਿਆ ਸਾਨੂੰ ਵੀ ਇੱਕ ਆਪਣਾ, ਅਸੀਂ ਆਪਣੇ ਬੌਸ ਹਾਂ, ਸਭ ਤੋਂ ਪਹਿਲੀ ਗੱਲ ਕਿ ਆਪਣੀ ਸੈਲਫ ਰਿਸਪੈਕਟ ਆਪਣੇ ਹੱਥ 'ਚ ਹੈ, ਉਰੇ ਉੱਥੇ ਕਿਸੇ ਦੇ ਹੱਥ 'ਚ ਹੈ, ਸਿੱਧੀ ਜੀ ਗੱਲ ਹੈ।
ਹੂੰ, ਹਾਂ, ਸਭ ਤੋਂ ਪਹਿਲੀ ਗੱਲ। ਹਾਂ, ਬਿਲਕੁਲ, ਸਿੱਧੀ, ਬਿਲਕੁਲ।
ਤੇ ਦੂਜੀ ਗੱਲ ਇੱਕ ਚੀਜ਼ ਹੁੰਦੀ ਹੈ, ਚਲੋ ਕਿ ਆਪਾਂ ਕੋਈ ਧੰਦਾ ਹੈਗਾ ਵੀ ਉਹ ਅੱਗੇ ਵਧਣ ਤੇ ਨਹੀਂ ਹੈ ਜਾਂ ਉਹਦਾ ਕੋਈ ਸਕੋਪ ਨਹੀਂ ਹੈ। ਇਹ ਇੰਡਸਟਰੀ ਤਾਂ ਦੇਖੋ ਵਧਣ ਵਧਣ ਤੇ ਹੀ ਹੈ।
ਬਦਨ ਤੇ।
ਆਂਡਾ ਇਹੋ ਜਿਹੀ ਚੀਜ਼ ਹੈ, ਪ੍ਰੋਟੀਨ ਬੇਸਡ ਚੀਜ਼ ਹੈ, ਜੋ ਡਾਕਟਰ ਬੱਚਿਆਂ ਨੂੰ ਸਲਾਹ ਦਿੰਦੇ ਆ, ਸਿੱਧੀ ਜਿਹੀ ਗੱਲ ਹੈ।
ਹੂੰ
ਹੁਣ ਪਤਾ ਕੀ ਹੈ, ਅੱਜ ਕੱਲ੍ਹ ਦੇਖੋ ਸੋਸ਼ਲ ਮੀਡੀਆ ਨਹੀਂ ਹੋ ਗਈ, ਅਲੱਗ-ਅਲੱਗ ਮੂੰਹ ਨੇ, ਅਲੱਗ-ਅਲੱਗ ਗੱਲਾਂ।
ਹੂੰ
ਹੁਣ ਤੁਸੀਂ ਸੁਣ ਲਓ, ਕੋਈ ਕਹਿ ਦੂਗਾ ਜੀ ਤੁਸੀਂ ਗਲਤ ਕਰ ਰਹੇ ਹੋ, ਨਾਨ ਵੈਜ ਹੈ, ਫਲਾਣਾ ਹੈ, ਧਮਕਾਣਾ ਹੈ, ਉਹ ਤਾਂ ਗੱਲਾਂ ਨੇ, ਦੇਖੋ ਜਿੰਨੇ ਮਰਜ਼ੀ ਗੱਲਾਂ ਕਰਾ ਲਓ।
ਉਹ ਤਾਂ ਗੱਲਾਂ ਨੇ ਜੀ, ਉਹ ਤਾਂ ਗੱਲਾਂ ਨੇ ਉਹ।
ਔਰ ਪਹਿਲੀ ਗੱਲ ਵੈਸੇ ਮੈਂ ਤੁਹਾਨੂੰ ਦੱਸਾਂ, ਇਹ ਫੀਡ ਬੇਸਡ ਅੰਡਾ ਹੁੰਦਾ, ਇਹਦੇ 'ਚ ਨਾਨ ਵੈਜ ਇਹ ਜਿਹਾ ਕੋਈ ਚੀਜ਼ ਨਹੀਂ,
ਹਾਂਜੀ, ਹੂੰ, ਠੀਕ ਹੈ,
ਮਤਲਬ ਇਹ ਫਰਟਾਈਲ ਨਹੀਂ ਹੁੰਦਾ, ਇਹ 'ਚ ਚਿਕਸ ਨਹੀਂ ਨਿਕਲਦਾ ਅੰਡੇ 'ਚ।
ਠੀਕ,
ਜੋ ਵਾਈਟ ਐਗ ਹੁੰਦਾ ਹੈ ਇਹ ਫੀਡ ਬੇਸਡ ਹੁੰਦਾ, ਜਿਵੇਂ ਕਿ ਆਪਣੀ ਗਾਂ ਦੁੱਧ ਦਿੰਦੀ ਹੈ, ਚਾਰਾ ਖਾ ਕੇ, ਸੇਮ ਹੈ ਜੋ ਇਹਦਾ ਓਵਰੀ ਸਿਸਟਮ ਹੁੰਦਾ, ਫੀਡ ਬੇਸਡ ਐਗ ਹੈ।
ਹਾਂ, ਗਾਂ ਦੁੱਧ ਦਿੰਦੀ ਆ, ਉਹੀ ਉਹੀ ਫੀਡ ਇਹ ਖਾ ਰਹੇ। ਹੂੰ, ਹਾਂਜੀ,
ਪ੍ਰੋਟੀਨ ਵਧੀਆ ਮਿਲਦਾ ਹੈ, ਮਤਲਬ ਬਹੁਤ ਸਾਰੀ ਚੀਜ਼ਾਂ ਨੇ, ਕੈਲਸ਼ੀਅਮ, ਆਇਰਨ, ਸਾਰੀ ਚੀਜ਼ਾਂ ਮਿਲਦੀਆਂ ਜੋ ਆਪਾਂ ਨੂੰ ਅੰਡੇ 'ਚ ਮਿਲਦੀਆਂ, ਬੱਚਿਆਂ ਵਾਸਤੇ ਬਹੁਤ ਹੈਲਦੀ ਚੀਜ਼ ਰਹਿੰਦੀ ਹੈ, ਡਾਕਟਰ ਵੀ ਸਲਾਹ ਦਿੰਦੇ ਆ।
ਹੈਲਦੀ ਚੀਜ਼।
ਤੇ ਇਹ ਚੀਜ਼ ਜਿਵੇਂ ਜਿਵੇਂ ਮਾਰਕੀਟ ਗਰੋ ਕਰ ਰਹੀ ਹੈ ਤੇ ਅੰਡੇ ਦੀ ਲਾਗਤ ਵੱਧਦੀ ਪਈ ਹੈ ਹਰ ਸਾਲ।
ਵਧੀਆ। ਆ ਡਾਕਟਰ ਵੀ ਜਦੋਂ ਕੋਈ ਜ਼ਿਆਦਾ ਉਹ ਹੁੰਦਾ ਤਾਂ ਸਲਾਹ ਦਿੰਦਾ ਵੀ ਇਹਨੂੰ ਇੱਕ ਦੋ ਆਂਡੇ, ਹਾਂ, ਇਹਨੂੰ ਇੱਕ ਦੋ ਆਂਡੇ, ਹਾਂ,
ਤਾਕਤ ਲਈ ਅੰਡੇ ਦੀ ਉਹ ਕਹਿੰਦੇ ਆ ਯਾਰ ਸਵੇਰੇ ਦੋ ਉਬਲੇ ਹੋਏ ਖਾਓ, ਸ਼ਾਮ ਨੂੰ ਦੋ ਉਬਲੇ ਹੋਏ ਖਾਓ, ਤੇ ਇਹ ਚੀਜ਼।
ਤੇ ਖਾ- ਅਸੀਂ ਵੀ ਖਾਂਦੇ ਰਹੇ ਹਾਂ।
ਹਾਂਜੀ, ਤੇ ਇਹ ਮਾਰਕੀਟ ਜਿਵੇਂ ਗਰੋ ਕਰਨ ਤੇ ਹੈ, ਫਿਰ ਮੈਂ ਆਪਣੀ ਚੀਜ਼ ਸੋਚੀ ਯਾਰ ਹੁਣ ਸਾਨੂੰ ਨੌਲੇਜ ਹੈ, ਅਸੀਂ ਗਾਈਡ ਕਰਨ ਲਈ ਪੇਰੈਂਟਸ ਹੈਗੇ ਆ, ਵੀ ਜੇ ਆਪਾਂ ਇਸੀ ਚੀਜ਼ ਨੂੰ ਇਸ ਹੋਰ ਕੁਆਲਿਟੀ ਲਿਆ ਕੇ ਮਾਰਕੀਟ 'ਚ ਲੈ ਕੇ ਆਈਏ।
ਹਾਂ ਹਾਂ, ਵੀ ਹੋਰ ਉੱਪਰਲੇ ਸਤਰ ਤੇ ਲੈ ਕੇ ਜਾਓ।
ਹੁਣ ਆਪਾਂ ਇੱਕ ਗੱਲ ਦੱਸੋ, ਕੋਈ ਚੀਜ਼ ਹੁਣ ਆਂਡਾ ਖਾਣਾ ਹੈ ਪੰਜ ਰੁਪਏ ਦਾ, ਸਭ ਤੋਂ ਸਸਤਾ ਪੈਂਦਾ ਜੀ ਅੰਡਾ, ਪੰਜ ਛੇ ਰੁਪਏ ਦੀ ਕੋਸਟਿੰਗ ਹੈ, ਸਭ ਤੋਂ ਸਸਤਾ ਪੈਂਦਾ।
ਹਾਂਜੀ ਹਾਂਜੀ,
ਤੁਸੀਂ ਗੁਲਾਬ ਜਾਮਣ ਵੀ ਲੈਣ ਜਾਓ ਦਸ ਰੁਪਏ ਦਾ ਇੱਕ ਹੈ ਜੀ, ਜਿਹਦਾ ਕੋਈ ਫਾਇਦਾ ਨਹੀਂ, ਜਿਹਦਾ ਫਾਇਦਾ ਨਹੀਂ।
ਬਿਲਕੁਲ, ਨਾਲੇ ਨੁਕਸਾਨ ਹੈ ਜੀ ਉਲਟਾ। ਹਾਂ,
ਸਮੋਸਾ ਲੈਣ ਜਾਓ ਜੀ, ਦਸ ਰੁਪਏ ਸਮੋਸਾ ਹੈ, ਤਲਿਆ ਹੋਇਆ ਸਮੋਸਾ, ਉਹ ਤੁਹਾਨੂੰ ਚਾਰ ਬਿਮਾਰੀਆਂ ਲੈ ਕੇ ਆਊਗਾ।
ਉਹਦਾ ਵੀ ਨੁਕਸਾਨ। ਬਿਲਕੁਲ
ਇਹ ਛੇ ਰੁਪਏ ਦਾ ਅੰਡਾ ਹੈ, ਇਹ ਤੁਹਾਨੂੰ ਫਾਇਦਾ ਦਊਗਾ, ਪ੍ਰੋਟੀਨ ਦਊਗਾ, ਤੁਹਾਡੀ ਭੁੱਖ ਵੀ ਖਤਮ ਕਰੂਗਾ।
ਬਿਲਕੁਲ।
ਲੋਕ ਆ ਗੱਲ ਸਮਝਦੇ ਨਹੀਂ ਹੈਗੇ।
ਨਾ,
ਹੁਣ ਮੈਂ ਇੱਕ ਚੀਜ਼ ਸੋਚੀ ਜੀ, ਜੇ ਮੈਂ ਕੁਆਲਿਟੀ ਬਣਾਉਂਦਾ, ਚਲੋ ਆਪਾਂ ਇੱਕ ਬਿਜ਼ਨਸ ਕਰ ਰਹੇ ਹਾਂ, ਦੇਖੋ ਹਰੇਕ ਬੰਦੇ ਨੇ ਕਮਾਉਣਾ ਹੈ। ਹੁਣ ਜੇ ਮੈਂ ਕਰੋੜ ਰੁਪਏ ਇਨਵੈਸਟ ਕਰਕੇ ਇੰਨਾ ਬੜਾ poultry ਫਾਰਮ ਬਣਾਇਆ ਹੈ ਤੇ ਮੈਂ ਕਮਾਉਣ ਵਾਸਤੇ ਬਣਾਇਆ ਹੈ, ਦੇਖੋ ਸਿੱਧੀ ਜਿਹੀ ਗੱਲ ਹੈ।
ਹਾਂਜੀ ਬਿਲਕੁਲ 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 ਬਿਲਕੁਲ।
ਬਟ ਉਸੇ ਚੀਜ਼ ਜੇ ਆਪਾਂ ਦੂਜੇ ਨਜ਼ਰ ਨਾਲ ਸੋਚੀਏ, ਆਪਾਂ ਵੱਡੀ ਗੱਲਾਂ ਨਹੀਂ ਕਰਦੇ ਕਿ ਅਸੀਂ ਕੋਈ ਸਮਾਜ ਸੇਵੀ ਕਰਨੀ ਹੈ ਜੀ, ਅਸੀਂ ਲੋਕਾਂ ਦੀ ਹੈਲਥ, ਬਟ ਆਪਾਂ ਜੇ ਇੱਕ ਦੂਜੇ ਨਜ਼ਰੀਏ ਨਾਲ ਦੇਖੀਏ ਕਿ ਆਪਾਂ ਉਸ ਚੀਜ਼ ਵੀ ਕੰਟਰੀਬਿਊਟ ਕਰ ਸਕਦੇ ਹਾਂ ਕਿ ਆਪਾਂ ਇੱਕ ਹੈਲਦੀ ਪ੍ਰੋਡਕਟ ਬਣਾਈਏ।
ਹਾਂ। ਹਾਂਜੀ।
ਜੇ ਆਪਾਂ ਨੂੰ ਉਹਦੀ ਕੋਸਟਿੰਗ ਵੀਹ ਪੰਜਾਹ ਪੈਸੇ, ਸੱਤਰ ਪੈਸੇ ਅੰਡਾ ਫਾਲਤੂ ਆ ਰਹੀ ਹੈ, ਆਊਗੀ, ਤਾਂ ਲੋਕ ਉਹ ਲਾਲਚ ਕਰ ਲੈਂਦੇ, ਯਾਰ ਸੱਤਰ ਪੈਸੇ ਅਸੀਂ ਕਿਉਂ ਫਾਲਤੂ ਲਾਈਏ, ਸਾਡਾ ਤਾਂ ਉਹੀ ਰੇਟ ਵੇਚਣਾ ਹੈ।
ਹਾਂ।
ਤੇ ਮੈਂ ਆਹੀ ਚੀਜ਼ ਸੋਚੀ ਕਿ ਆਪਾਂ ਸੱਤਰ ਪੈਸੇ ਲਾ ਕੇ ਕੁਆਲਿਟੀ ਬਣਾ ਕੇ ਉਹਨੂੰ ਮਾਰਕੀਟ 'ਚ ਆਪਾਂ ਇੱਕ ਰੁਪਏ ਮਹਿੰਗਾ ਵੇਚ ਲਾਂਗੇ।
ਹੂੰ
ਆਪਾਂ ਵੀ ਬੈਨੀਫਿਟ ਲੈ ਰਹੇ ਹਾਂ ਤੇ ਸਾਹਮਣੇ ਵਾਲੇ ਨੂੰ ਵੀ ਵਧੀਆ ਕੁਆਲਿਟੀ ਮਿਲ ਰਹੀ ਹੈ।
ਮਿਲ ਰਹੀ
ਔਰ ਅੱਜ ਦੀ ਡੇਟ 'ਚ ਮਾਰਕੀਟ 'ਚ ਇੱਕ ਰੁਪਏ ਦੀ ਕੋਈ ਵੈਲਿਊ ਨਹੀਂ ਹੈਗੀ।
ਨਹੀਂ ਹੈਗੀ।
ਜੇ ਦੇਖਿਆ ਜਾਏ ਤਾਂ ਉਸ ਹਿਸਾਬ ਨਾਲ ਆਪਾਂ ਜੇ ਦਿਨ 'ਚ ਪੰਜ ਅੰਡੇ ਵੀ ਖਾਂਦੇ ਹਾਂ, ਆਪਾਂ ਨੂੰ ਪੰਜ ਰੁਪਏ ਮਹਿੰਗੀ ਮਿਲ ਰਹੀ ਹੈ ਜੇ ਚੀਜ਼, ਪਰ ਆਪਾਂ ਨੂੰ ਕੁਆਲਿਟੀ ਦੇਖੋ ਕਿਸ ਲੈਵਲ ਦੀ ਮਿਲ ਰਹੀ ਹੈ, ਉਹ ਚੀਜ਼ ਦੇਖੋ।
ਨਹੀਂ ਹੈ। ਹਾਂਜੀ।